ਜੈ ਹਿੰਦ, ਜੈ ਭਾਰਤ। ਸੋ ਅੱਜ ਆਪਾਂ ਸਿਵਲ ਹਸਪਤਾਲ ਮੁਕੇਰੀਆਂ ਦੇ ਵਿੱਚ ਇਕੱਤਰ ਹੋਏ ਹਾਂ, ਜਿੱਥੇ ਕਿ ਸਾਡੇ ਬਜ਼ੁਰਗਾਂ ਦੀ ਬਦੌਲਤ ਅੱਜ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਅੱਜ ਖਾਸ ਤੌਰ ਤੇ ਬਲੱਡ ਡੋਨੇਟ ਕੀਤਾ ਗਿਆ। ਸੋ ਇਹ ਜਿਹੜਾ ਉਪਰਾਲਾ ਹੈਗਾ ਆ, ਸਾਡਾ ਇੱਕ ਮਿਸ਼ਨ ਹੈਗਾ ਆ ਭੀਮ ਰਾਓ ਬਾਬਾ ਅੰਬੇਦਕਰ ਜੀ ਦਾ, ਉਸ ਮਿਸ਼ਨ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅੱਜ ਦੇ ਜੋ ਹਾਲਾਤ ਚੱਲ ਰਹੇ ਆ, ਉਸ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਨੂੰ ਪੂਰਾ ਧਿਆਨ ਦੇ ਵਿੱਚ ਰੱਖਦੇ ਹੋਏ, ਇਹ ਜਿਹੜੇ ਹੜ੍ਹ ਪੀੜਤ ਲੋਕ ਹੈਗੇ ਆ, ਉਹਨਾਂ ਦੀ ਮਦਦ ਦੇ ਲਈ ਇਹ ਡੋਨੇਸ਼ਨ ਕੈਂਪ ਜਿਹੜਾ ਆ ਅੱਜ ਦਾ ਆਯੋਜਿਤ ਕੀਤਾ ਗਿਆ। ਸੋ ਇਹਦੇ ਵਿੱਚ ਮੇਰੇ ਸ਼ਿਵ ਸੈਨਿਕ ਵੀ ਪੂਰੇ ਜੋਸ਼ ਦੇ ਨਾਲ ਸ਼ਾਮਿਲ ਹੋਏ ਆ, ਜਿਹਦੇ ਵਿੱਚ ਮੇਰੇ ਪੇਂਡੂ ਵਿਭਾਗ ਦੇ ਪੇਂਡੂ ਜ਼ਿਲ੍ਹਾ ਅਧਿਅਕਸ਼ ਸਤਨਾਮ ਸਿੰਘ ਢਾਲਾਂ ਜੀ ਔਰ ਸ਼ਹਿਰੀ ਪ੍ਰਧਾਨ ਦੀਪਕ ਠਾਕੁਰ ਜੀ ਵੀ, ਜਿਨ੍ਹਾਂ ਨੇ ਆਪਣਾ ਖੂਨਦਾਨ ਕਰਕੇ ਅੱਜ ਇਹ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅੱਜ ਵੀ ਅਸੀਂ ਇਕਜੁੱਟ ਹੈਗੇ ਹਾਂ। ਚਾਹੇ ਪੂਰੇ ਸੰਸਾਰ ਦੇ ਵਿੱਚ ਸਾਡੀ ਪੰਜਾਬੀਆਂ ਦੀ ਕੋਈ ਬਾਂਹ ਫੜੇ ਚਾਹੇ ਨਾ ਫੜੇ, ਪਰ ਪੰਜਾਬੀਆਂ ਦੇ ਵਿੱਚ ਏਕਤਾ, ਨਿਮਰਤਾ ਔਰ ਪ੍ਰੇਮ ਭਾਵਨਾ ਹੈਗੀ ਹੈ। ਜਿੰਨੇ ਮਰਜ਼ੀ ਸਾਡੇ ਉੱਤੇ ਹੜ੍ਹ ਪੀੜਤ ਦੇ, ਹੜ੍ਹਾਂ ਦੇ ਨਾਲ, ਹੜ੍ਹਾਂ ਦੀ ਮਾਰ ਦੇ ਹੇਠ ਹੈਗੇ ਆਪਾਂ, ਪਰ ਸਾਡੀ ਜਿਹੜੀ ਏਕਤਾ ਆ, ਸਾਡਾ ਜਿਹੜਾ ਭਾਈਚਾਰਕ ਸੰਬੰਧ ਹੈਗੇ ਆ, ਇਹ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਬਹੁਤ ਵੱਡੀ ਸਹਾਨੁਭੂਤੀ, ਮਦਦ ਦਿੰਦੇ ਆ ਔਰ ਅਸੀਂ ਇਹਨਾਂ ਹੜ੍ਹਾਂ ਦੇ ਵਿੱਚ ਵੀ ਉੱਭਰ ਕੇ ਸਾਹਮਣੇ ਆਵਾਂਗੇ। ਸੋ ਬਹੁਤ ਸਾਰੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੇ ਬਹੁਤ ਸਾਰੇ ਲੋਕਾਂ ਨੂੰ ਇੱਥੋਂ ਬਹੁਤ ਸਾਰਾ ਸਨਮਾਨ ਦਿੱਤਾ ਆ। ਕਈ ਜਿਹੜੀਆਂ ਸਟੇਟਾਂ ਹੈਗੀਆਂ ਜਿੱਥੇ ਬਹੁਤ ਸਾਰੇ ਦੁੱਖ ਆਉਂਦੇ ਆ, ਪੰਜਾਬੀ ਹਮੇਸ਼ਾ ਉਹਨਾਂ ਵਾਸਤੇ ਖੜ੍ਹੇ ਰਹਿੰਦੇ ਆ। ਪਰ ਜਦੋਂ ਅੱਜ ਸਾਨੂੰ ਕਿਸੇ ਦੀ ਲੋੜ ਪਈ ਹੈ ਤੇ ਸਾਡੇ ਵਾਸਤੇ ਸਾਰਿਆਂ ਨੇ ਕੀ ਕੀਤਾ ਆ, ਦਰਵਾਜ਼ੇ ਬੰਦ ਕੀਤੇ ਹੋਏ ਆ। ਸੋ ਮੈਂ ਸਲੂਟ ਕਰਦਾ ਆ ਆਪਣੇ ਸਾਰੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਸਰੇ ਦੀ ਬਾਂਹ ਫੜ ਕੇ ਅੱਜ ਇਹ ਸਾਬਿਤ ਕੀਤਾ ਹੈਗਾ ਆ ਕਿ ਆਪਾਂ ਇਕਜੁੱਟ ਹੈਗੇ ਆ। ਜਿੰਨੀਆਂ ਮਰਜ਼ੀ ਮੁਸੀਬਤਾਂ ਸਾਡੇ ਤੇ ਆਉਣ, ਆਪਾਂ ਕਦੇ ਵੀ ਹਾਰ ਨਹੀਂ ਮੰਨਾਂਗੇ। ਇਸ ਮੁਸੀਬਤ ਦੇ ਵਿੱਚੋਂ ਵੀ ਆਪਾਂ ਬਾਹਰ ਨਿਕਲ ਕੇ ਆਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਅੱਜ ਦੇ ਇਸ ਕੈਂਪ ਨਿਰਧਾਰਿਤ ਸਾਰੇ ਸਟਾਫ ਦਾ ਔਰ ਜਿੰਨੇ ਵੀ ਮੇਰੇ ਸੀਨੀਅਰ ਸਾਹਿਬਾਨ ਇੱਥੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you, thank you, thank you.